ਤੁਹਾਨੂੰ ਇਹ ਜਿਹੜਾ ਵਾਕਿਆ ਹੋਇਆ ਹੈਗਾ ਕਿੰਨੇ ਵਜੇ ਦੇ ਗੇਟ 'ਚ ਹੋਇਆ? ਉਹ ਹੀ ਸਵੇਰ 4:00 ਆ ਜਾਂ 4:30 ਦੇ ਵਿੱਚ ਵਿੱਚ ਮੈਂ ਦੇਖੀ ਗਈ ਉਹਨੂੰ ਬੈਠੀ ਪਹਿਲਾਂ ਮੈਂ ਇੱਥੇ ਬੈ ਕੇ ਠੀਕ ਕਰਾਇਆ ਫਿਰ ਜਦੋਂ ਉਧਰਲੀ ਬਾਰੀ ਲੱਗੇ ਮੈਂ ਉੱਥੇ ਬੈ ਕੇ ਠੀਕ ਕਰਾਇਆ ਕੋਲ ਉਹਦੇ ਬੈਠੀ ਨਹੀਂ ਮੇਰੀ ਗੁੜੀਆਂ ਬੈਠੀ ਸੀ ਮੇਰੇ ਕੋਲ ਉਸ ਇੱਕ ਸਕਿੰਟ ਵੀ ਪਾਸੇ ਨਹੀਂ ਹੋਈ 5 ਮਿੰਟਾਂ ਦੇ ਅੰਦਰ ਅੰਦਰ ਉਹਨਾਂ ਨੇ ਪਤਾ ਨਹੀਂ ਮੈਨੂੰ ਕੀ ਕੀਤਾ ਕੀ ਨਹੀਂ ਕੀਤਾ ਮੈਨੂੰ ਦਿਖਿਆ ਨਹੀਂ ਜਾਂਦਾ ਬੰਦਾ ਮਾਣ ਨੂੰ ਜਾਂਦਾ ਕਹਿੰਦਾ ਮੈਨੂੰ ਕਹਿੰਦਾ ਚਾਬੀਆਂ ਦਾ ਗੁੱਛਾ ਲੈ ਕੇ ਆਓ ਮੈਂ ਕਿਹਾ ਮੈਂ ਨਹੀਂ ਲੈ ਕੇ ਆਣਾ ਮੈਂ ਕਿਹਾ ਤੇਰਾ ਕੰਮ ਆ ਕਹਿੰਦਾ ਮੈਂ ਘਰੇ ਭੁੱਲਿਆ ਚੱਲ ਮੈਂ ਰੋਡ ਤੋਂ ਲੈ ਕੇ ਆਉਣਾ ਚਾਬੀ ਮੈਂ ਕਿਹਾ ਤੂੰ ਚਾਬੀ ਬਾਰ ਬਟੇਡੀ ਕੋ ਕਰੀ ਜਨਮਾ ਤੂੰ ਮੇਰਾ ਨੁਕਸਾਨ ਕਰੀ ਜਨਮਾ ਕਹਿੰਦਾ ਮੈਂ ਚਾਬੀ ਸਿੱਧੀ ਕਰਕੇ ਦਿੰਨਾ ਤੁਹਾਨੂੰ ਇੱਥੇ ਬੈਠ ਬੈਠ ਕੇ ਚਾਬੀ ਸਿੱਧੀ ਕਰੀ ਗਿਆ ਮੈਂ ਕੋਲ ਬੈਠੀ ਨਹੀਂ ਉਹਦੇ ਸਭ ਕੁਝ ਦੇਖਿਆ ਅੱਖੀਂ ਦੇਖਿਆ ਸਭ ਕੁਝ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ ਕਿ ਉਹਨੇ ਮੇ ਚਾਬੀਆਂ ਦਾ ਗੁੱਛਾ ਲੈ ਕੇ ਆਇਆ 5 ਮਿੰਟ ਦੇ ਅੰਦਰ ਅੰਦਰ ਮੈਨੂੰ ਪਤਾ ਨਹੀਂ ਉਹਨੇ ਕੀ ਕੀਤਾ ਕੀ ਨਹੀਂ ਕੀਤਾ ਮੈਨੂੰ ਕੁਝ ਪਤਾ ਨਹੀਂ ਲੱਗਿਆ ਹਰ ਮਾਰੀ ਜੋ ਸਮਾਨ ਕੱਢ ਕੇ ਲੈ ਗਿਆ ਪਤਾ ਹੀ ਨਹੀਂ ਲੱਗਿਆ ਜੀ ਕਿਵੇਂ ਉਹਨੇ ਲੋਕਰ ਵੀ ਲੋਕ ਲੱਸੀ ਗਏ ਪੂਰੇ ਚਾਬੀ ਮੇਰੇ ਕੋਲ ਪਈ ਹੈ ਅੰਦਰਲੇ ਲੋਕਰ ਨੂੰ ਵੀ ਲੋਕ ਲੱਗਿਆ ਸੀ ਚਾਬੀ ਮੇਰੇ ਕੋਲ ਉਹ ਦੋਨਾਂ ਦੀ ਲੋਕਰ ਪਤਾ ਨਹੀਂ ਕਿਸ ਸਾਹ ਉਹਨੇ ਖੋਲੇ ਕਿ ਕਿਸ ਸਾਹ ਉਹਨੇ ਨਹੀਂ ਖੋਲੇ ਮੈਨੂੰ ਕੁਝ ਦੇਖਿਆ ਹੀ ਨਹੀਂ ਮੈਂ ਇੱਥੇ ਕੋਲ ਬੈਠ ਕੇ ਸਾਰਾ ਲਾਈਫ ਦੇਖਿਆ ਮਸਲਮਾਰੀ ਨੂੰ ਇੰਦਾ ਇੰਦਾ ਕਰਦਾ ਪਿਆ ਸੀ ਲਮਾਰੀ ਲੱਗਦਾ ਕੁਛ ਇਸ ਤਰ੍ਹਾਂ ਦਾ ਸਪਰੇਅ ਜਾਂ ਕੁਛ ਇਸ ਤਰ੍ਹਾਂ ਦਾ ਨਸ਼ੇ ਦਾ ਜੋ ਕੁਛ ਪਰੇ ਨਹੀਂ ਸੀ ਜੀ ਉਹਦੀ ਬੈਗ ਵਿੱਚ ਬਸ ਛੋਟਾ ਜਿਹਾ ਬੈਗ ਸੀ ਕਾਲੇ ਰੰਗ ਦਾ ਉਹਦੇ ਵਿੱਚੋਂ ਚਾਬੀਆਂ ਦਾ ਹੀ ਉਹ ਘੜਦਾ ਪਿਆ ਸੀ ਜਿਵੇਂ ਠੋਕਾ ਠਖਾਈ ਕਰਦੇ ਚਾਬੀਆਂ ਦੀ ਬਣਾਉਂਦੇ ਆ ਚਾਬੀ ਬਣਾਈ ਗਿਆ ਬਣਾਈ ਗਿਆ ਬੱਠਾ ਤੇ ਲੱਗਦਾ ਵੀ ਇਹ ਪੱਕਾ ਚੋਰ ਆ ਜਿਹਦਾ ਚੋਰ ਦਾ ਹੀ ਕੰਮ ਹੋ ਸਕਦਾ ਜਿਸ ਤਰ੍ਹਾਂ ਜਿਹੜੇ ਗੈਂਗਵਾਰ ਕਰਦੇ ਨੇ ਕੰਮ ਬਾੜ ਦਾ ਤਾਂ ਉਹਨਾਂ ਨੂੰ ਅੰਜਾਮ ਦਿੰਦੇ ਹੋਣ ਜਦੋਂ ਦੇਖ ਕੇ ਪਤਾ ਲੱਗਦਾ ਪਿਆ ਕਿ ਮੈਨੂੰ ਜਾਂਦਾ ਉਹ ਕਿਉਂ ਨਹੀਂ ਦਿਖਿਆ ਉਹਨੇ ਮੈਨੂੰ ਕੁਛ ਕਰਦਾ ਐਡਾ ਟਾਈਮ 5 ਗਿਆ ਮੈਨੂੰ ਜਿਵੇਂ ਅੱਖਾਂ ਤੇ ਪੜਦਾ ਫੈ ਗਿਆ ਮੇਰੀ ਕੀ ਕੀ ਸਮਾਨ ਕੀ ਕੀ ਲੈ ਗਿਆ ਸਮਾਨ ਇੱਕ ਰਿੰਗ ਸੀਗੀ ਪਈ 1 ਲੱਖ ਐਸੀ ਇੱਕ ਬਾਲੀਆਂ ਦਾ ਜੋੜਾ ਸੀ ਇੱਕ ਚੇਨ ਸੀਗੀ ਮੋਟੀ ਹਮ ਅੱਛਾ ਤੇ ਮੇਰੇ ਪਾਸ ਤੇ ਥੋੜੇ ਜਿਹੀ ਪੈਸੇ ਸੀ ਉਹ ਵੀ ਲੈ ਗਿਆ ਤੇ ਆਹਿਆ ਬਾਤ ਸੀ ਸਾਈਕਲ ਤੇ ਸੀ ਤੇ ਸਾਈਕਲ ਤੇ ਗਾਇਬ ਹੋ ਗਿਆ ਸਾਈਕਲ ਤੇ ਗਾਇਬ ਹੋ ਗਿਆ ਮੈਨੂੰ ਕਹਿੰਦੇ ਮੈਂ ਚਾਬੀਆਂ ਦਾ ਗੁੱਛਾ ਲੈ ਲਿਆ ਲੱਗਦਾ ਕੋਈ ਹੋਰ ਵੀ ਉਹਦਾ ਕੋਈ ਨਾਲ ਉਹਦੇ ਕੰਮ ਕਰਨੇ ਵਾਲਾ ਬਿਲਕੁਲ ਨਹੀਂ ਸੀ ਕੱਲ ਲਈ ਵਾਰਦਾਤ ਨੂੰ ਨਹੀਂ ਜਾਣਦੇ ਕਿ ਚੱਲੇ ਹਾਂਜੀ ਲਈ ਸੀ ਪੁਲਿਸ ਵਾਲੋਂ ਕਿਸ ਤਰ੍ਹਾਂ ਦੀ ਕਾਰ 15 20 ਮਿੰਟ ਇੱਥੇ ਬੈਠਾ ਰਿਹਾ ਚਾਬੀਆਂ ਉਹਨੇ ਬਣਾਉਂਦਾ ਰਿਹਾ ਮੈਂ ਕਿ ਚੱਲ ਬਣਾਉਂਦਾ ਪਿਆ ਮੈਂ ਬੈਠੀ ਹਾਂ ਉਹਦੇ ਕੋਲ ਹੀ ਬੈਠੀ ਰਹੀ ਹਾਂ ਬਿਲਕੁਲ ਹਿੱਲੀ ਨੀ 1 ਮਿੰਟ ਵੀ ਨਹੀਂ ਗਈ ਕਿਸੇ ਪਾਸੇ ਉਹਨੇ ਮੈਂ ਤਾਂ ਪਾਣੀ ਮੰਗਿਆ ਮੈਂ ਪਾਣੀ ਵੀ ਨਹੀਂ ਦਿੱਤਾ ਮੈਂ ਬਿਲਟੇ ਨੂੰ ਕਿ ਮੈਂ ਕਿ ਤੂੰ ਪਾਣੀ ਲਿਆ ਦੇ ਮੈਂ ਨਹੀਂ ਮੈਂ ਇੱਥੇ ਬੈਠੀ ਹਾਂ ਲੋਕਾਂ ਨੂੰ ਕੀ ਅੱਛਾ ਮੇਰੀ ਗੱਲ ਸੁਣੋ ਜਿਹੜਾ ਜਿਹੜਾ ਲੋਕ ਜਿਹੜੇ ਚਾਬੀ ਤੁਹਾਡੇ ਲੋਕਰ ਚਾਬੀ ਸੀਗੀ ਜਿਹੜੀ ਮੇਨ ਚਾਬੀ ਉਹ ਹੱਥ 'ਚ ਕਿੱਦਾਂ ਲੱਗੀ ਉਹ ਲੱਗੀ ਨਹੀਂ ਚਾਬੀਆਂ ਤਾਂ ਬਿਲਕੁਲ ਚਾਬੀਆਂ ਉਹਦੇ ਕੋਲ ਮਤਲਬ ਬਣਾਣੀ ਨਹੀਂ ਆਪਾਂ ਨਹੀਂ ਪਤਾ ਨਹੀਂ ਕਿ ਤਾਰਾ ਪਾਈਆਂ ਕੀ ਨਹੀਂ ਕੀਤਾ ਉਹਨੇ ਮੈਨੂੰ ਕੁਝ ਨਹੀਂ ਪਤਾ ਜੀ ਉਹਨੇ ਜਿਹਨੇ ਹੁਣ ਕਿਆਂ ਕੋਬਾ ਉਹਦਾ ਸੱਜਾ ਹੱਥ ਬਾਰਸੀ ਖੱਬਾ ਤੇ ਲਮਾਰੀ ਨੂੰ ਬਸ ਐ ਕਲੀ ਗਿਆ ਚਾਬੀ ਲਾਈ ਗਿਆ ਮਤਲਬ ਕੋਈ ਮਾਸਟਰ ਕੀ ਕਹਿ ਸਕਦੇ ਐ ਮਾਸਟਰ ਹੀ ਬਸ ਕੀ ਪਤਾ ਉਹਦੇ ਕੋਲ ਕੀ ਸੀ ਮੈਨੂੰ ਕਹਿੰਦਾ ਮੇਰੇ ਕੋਲ ਚਾਬੀਆਂ ਹੈ ਨਹੀਂ ਮੇਂ ਚਾਬੀਆਂ ਲੈ ਕੇ ਰੋਟੋ ਮੈਨੂੰ ਲੱਗਦਾ ਇਹ ਮਾਸਟਰ ਮਾਈਂਡ ਆ ਜਿਹੜਾ ਇਦਾਂ ਦੇ ਕਵਾਰ ਦਾ ਤੁਹਾਨੂੰ ਅਨਜਾਨ ਦਿੰਦਾ ਲੱਗਦਾ ਪਤਲੀ ਜੀ ਪਾਣੀ ਫਿਰ ਆਪਣੀ ਬੋਤਲ ਚੋਂ ਕੱਢ ਕੇ ਪਾਣੀ ਪੀਤਾ ਮੈਨੂੰ ਮਾਈਂਡ ਚ ਆਇਆ ਮੈਂ ਕਹਿੰਦੇ ਪਾਣੀ ਮਿੱਥੋ ਕਿਉਂ ਮੰਗਿਆ ਮੈਂ ਮੈਂ ਫਿਰ ਬੈਡਰੂਮ ਆ ਉਹਦੇ ਹੀ ਆਪਣੇ ਮੂਚੀ ਕਹਤਾ ਕਸ਼ਿਸ਼ ਨੂੰ ਮੈਂ ਕਿਹਾ ਕਸ਼ਿਸ਼ ਭਾਈ ਬੈਠਾ ਮੈਂ ਕਿ ਪੰਡਿਤ ਆ ਤੇ ਕੌਣ ਸੀਗਾ ਮੈਨੂੰ ਪਤਾ ਨਹੀਂ ਇਹਨੇ ਕਿਉਂ ਮੰਗ ਲਿਆ ਪਾਣੀ ਬਸ ਉਹ ਚਾਹੀਦੀ ਸਿੱਧੀ ਕਰਨ ਦੇ ਬੰਨੇ ਬੰਨੇ ਸੀ ਪਾਣੀ ਤਾਂ ਮੈਂ ਦਿੱਤਾ ਹੀ ਨਹੀਂ ਮੈਂ ਉੱਠੀ ਨਹੀਂ ਬੇਟੇ ਨੇ ਲਿਆ ਕੇ ਦਿੱਤਾ ਪਾਣੀ ਤੁਹਾਡੇ ਵੱਲੋਂ ਜਿਹੜੀ ਸ਼ਿਕਾਇਤ ਕੀਤੀ ਗਈ ਆ ਕਾਰਵਾਈ ਹੋ ਰਹੀ ਆ ਥਾਣੇ ਦੀ ਹਾਂਜੀ ਕਹਿੰਦੇ ਅਸੀਂ ਰਾਤੀ ਆਏ ਸੀ ਦੇਖ ਗਏ ਸੀ ਕੰਦੇ ਸੀ ਚੋਰੀ ਦੇਖਦੇ ਕੀ ਮੈਸੇਜ ਕੀ ਦੇਣਾ ਚਾਹੁੰਦੇ ਜਿਸ ਤਰ੍ਹਾਂ ਬਾਦ ਕਦੇ ਵੀ ਇੱਕ ਭੁਲਕੇ ਵੀ ਕੰਨਾਂ ਨੂੰ ਹੱਥ ਲੱਗ ਗਏ ਮੇਰੇ ਤਾਂ ਮੈਂ ਤਾਂ ਕਦੇ ਇਹੋ ਜਿਹਾ ਕੰਮ ਕੀਤਾ ਹੀ ਨਹੀਂ ਸੀ ਅਥੇ ਲੋਕਾਂ ਨੂੰ ਕਹਿਣਾ ਚਾਹਣਾ ਤਾਂ ਕਿਉਂਕਿ ਲੋਕ ਇੱਕ ਜਿਹੜੇ ਦਾਦੇ ਬੰਦੇ ਨੇ ਬਾਕੀ ਗਲਾਂ 'ਚ ਵੀ ਘੁੰਮਦੇ ਹੋਣ ਦੇਖਦਾ ਕੰਮ ਕਰਦੇ ਆ ਉਹਨਾਂ ਨੂੰ ਕਹਿਣਾ ਪਰ ਅੱਗੇ ਹੁਣ ਕੋਈ ਵਿਸ਼ਵਾਸ ਕਰਨ ਦੀ ਗੱਲ ਨਹੀਂ ਹੈਗੀ ਕਿ ਵੀ ਆਪਾਂ ਕਿਸੇ ਨੂੰ ਆਏ ਘਰੇ ਬੰਦੇ ਨੂੰ ਅੰਦਰ ਵੜ ਕੇ ਕੁਝ ਕੰਮ ਕਰਾ ਲਈਏ ਨਹੀਂ ਐ ਬਿਲਕੁਲ ਵੀ ਬਿਲਕੁਲ ਨਹੀਂ ਕਰਾ ਅੱਛਾ ਚਾਬੀ ਲੋਕ ਦਿਖਾਉਣ ਵਾਸਤੇ ਕਹਿੰਦਾ ਚਾਬੀ ਲਾ ਦੇਣਾ ਮੈਂ ਥੋੜੀ ਦੇਰ ਕੀਤੀ ਤੇ ਚਾਬੀ ਉਸ ਤੋਂ ਬਾਅਦ ਚੇ ਕਹਿੰਦਾ ਮੈਂ ਜਾਬ ਦੂਜੀ ਚਾਬੀ ਲਈ ਉਹ ਕਹਿੰਦਾ ਮੈਂ ਚਾਬੀ ਖਰਾਬ ਹੋ ਜਾਬੀ ਨਾ ਗੁੱਛਾ ਲੈ ਕੇ ਆਣਾ ਤੇ ਬਾਅਦ ਅਸੀਂ ਦੇਖਿਆ ਤਾਂ ਜੇ ਦੂਜਾ ਅੱਧਾ ਘੰਟਾ ਨਹੀਂ ਆ ਦੇਖਿਆ ਲੋਕ ਖੋਲ ਕੇ ਦੇਖੋ ਦੇ ਵਿੱਚੋਂ 2.5 ਲੱਖ 1.5 ਲੱਖ ਕੈਸ਼ ਸੀ ਤੇ ਇੱਕ ਮੁੰਦਰੀ ਇੱਕ ਰਿੰਗ ਤੇ ਕਵਾਲੀਆਂ ਗਾਇਬ ਸੀਗੀਆਂ ਵਿੱਚੋਂ ਤੇ ਹਾਂ ਬੋਲ ਬੋਲ ਬਸ ਉਸ ਤੋਂ ਬਾਅਦ ਪਤਾ ਲੱਗਿਆ ਫਿਰ ਪੁਲਿਸ ਜੇ ਅਸੀਂ ਮੰਦੇ ਇਕੱਠੇ ਹੋਏ ਫਿਰ ਥਾਣੇ ਜਾ ਕੇ ਆਏ ਉੱਥੇ ਉੱਥੇ ਆ ਕੇ ਐਫ ਆਈ ਆਰ ਦਰਜ ਕੀਤੀ ਤੇ ਫੋਟੋਆਂ ਆਈਆਂ ਸੀ ਮਾੜੀ ਮੋਟੀ ਸੀਸੀਟੀਵੀ ਚ ਤੇ ਉਹ ਦੇਖ ਕੇ ਆਂਦੇ ਥਾਣੇ ਆਉਂਦੇ ਅੱਛਾ ਕਿੰਨੇ ਵੇ ਦੀ ਗੱਲ ਹੈ ਇਸ 5:00 ਜਾਂ 4:30 ਦੇ ਵਿੱਚ ਵਿੱਚ ਗੱਲ ਹੈ। ਅੱਛਾ ਔਰ ਜਦੋਂ ਇਹ ਬੰਦਾ ਆਇਆ ਸੀ ਤੁਹਾਡੇ ਕੋਲ ਉੱਥੇ ਜਿਹੜਾ ਲੋਕ ਲੋਕ ਖਲਾਉਣਾ ਆਇਆ ਸੀ ਤੇ ਉਹ ਘਰ ਵਿੱਚ ਕੌਣ-ਕੌਣ ਮوجود ਸੀ? ਮੈਂ ਸੀ, ਮਿਸਿਸ ਸੀ ਮੇਰੀ ਤੇ ਕੁੜੀ ਆ ਸੀ। ਤੇ ਮਤਲਬ ਤੁਹਾਡੇ ਅੱਖਾਂ ਸਾਹਮਣੇ ਕਰਕੇ ਤੁਹਾਨੂੰ ਪਤਾ ਨਹੀਂ ਲੱਗਣਾ। ਮੈਂ ਸੀ ਤੇ ਕੁੜੀ ਇੱਥੇ ਗੋਲੀ ਬੈਠੀ ਬੈੜ ਦੇ ਕੋਲ ਬੈਠੀਆਂ ਸੀ, ਇੰਦੇ ਕੋਲ ਬੈਠੇ ਨਹੀਂ ਆ ਪਤਾ ਨਹੀਂ ਲੱਗਿਆ ਉਹਨਾਂ ਨੂੰ। ਮੈਂ ਦੁਕਾਨ ਤੇ ਸੀ ਇੱਥੇ ਬੈਠਾ। ਹਮ। ਅੱਛਾ ਤੁਸੀਂ ਮਤਲਬ ਗਲੀ 'ਚ ਨਿਕਿਆ ਜਾਂਦਾ ਤੁਸੀਂ ਨੂੰ ਬੁਲਾ ਕੇ। ਹਾਂ ਗਲੀ ਲੰਘ ਸਾਈਕਲ ਸਾਇਰਨ ਸਪੀਕਰ ਦੀ ਆਵਾਜ਼ ਲੱਗੀ ਕਿ ਮਾਰੀਏ ਲੋਕ ਅੱਛਾ ਜਦੋਂ ਇਹ ਆਇਆ ਸੀ ਅੰਦਰ ਆਇਆ ਸੀਗਾ ਜਦੋਂ ਲੋਕ ਨੂੰ ਖੋਲਦਾ ਪਿਆ ਸੀਗਾ ਤੇ ਇਹਨੇ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ ਕਿ ਦੂਜੀ ਚਾਬੀ ਨੇ ਸਿੱਧੀ ਖੋਲ ਲੈ ਕੇ ਆਪਣੀ ਚਾਬੀ ਲੈ ਕੇ ਆਈ ਨਾਲ ਕੋਈ ਨਹੀਂ ਨਹੀਂ ਚਾਬੀ ਬਣਾਈ ਇੱਕ ਮਿੰਟ ਇੱਕ ਮਿੰਟ ਹਾਂਜੀ ਚਾਬੀ ਬੜੇ ਤੇ ਉਹ ਇੱਕ ਚਾਬੀ ਸੀਗੀ ਉਹਨੂੰ ਕੋਲ ਬਣਾ ਕੇ ਉਹਨੂੰ ਛੱਟ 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 ਮਾਰਦਾ ਰਿਹਾ ਉਹਦੇ ਉੱਪਰ ਥੋੜੀ ਥੋੜੀ ਕਰਕੇ ਉਹਦੇ ਨਾਲ ਉਹਨੂੰ ਕਹਿੰਦਾ ਖੋਲ ਕੇ ਲੱਗਿਆ ਤੇ ਅੱਧਾ ਪੌਣਾ ਘੰਟਾ ਲੱਗਿਆ ਰਿਹਾ ਨਹੀਂ ਖਾਪੇ ਤੇ ਬਾਅਦ ਚ ਫਿਰ ਉਹਦੇ ਉਹਨੂੰ ਦੂਜੀ ਲਮਾਦੀ ਚਾਬੀ ਲੈ ਲਈ ਉਹਨੇ ਵੀ ਇਹ ਚਾਬੀ ਤੋਂ ਸ਼ਾਇਦ ਇਹਨੂੰ ਚਾਬੀ ਲੱਗ ਜਵੇ ਪਤਾ ਨਹੀਂ ਇਹ ਜਿਹੜਾ ਬੰਦਾ ਕੀੜ ਜਾਬ ਨਹੀਂ ਕਿ ਇਹਨਾਂ ਚਾਬੀ ਖੁੱਲੀ ਹੋਣ ਨੇ ਉਹ ਲੋਕ ਨੇ ਖੋਲਤਾ ਇੰਦੀ ਜਾਬੀ ਵਿੰਗੀ ਕਰਦੀ ਜਾਂਦੀ ਮਤਲਬ ਉਹ ਨਾ ਕਰਕੇ ਲੱਗਾ ਹਾਂ ਟੇਢੀ ਗੱਤੀ ਤੇ ਉਹ ਬਾਤ ਜਿੰਨ ਸਿੱਧੀ ਕਰਦੀ ਬੰਦੇ ਬਸ ਖੁੱਲੀ ਨਹੀਂ ਕਹਿੰਦੇ ਚਾਬੀਆਂ ਪੁੱਛਾ ਲੈ ਕੇ ਜਾਂਦਾ ਮੁੜ ਕੇ ਆਇਆ ਨਹੀਂ ਅੱਛਾ ਜਿਹੜਾ ਬੰਦਾ ਸੀਗਾ ਅਕਸਰ ਤੁਸੀਂ ਗਲੀ 'ਚ ਦੇਖਦੇ ਹੋ ਉਹ ਨਹੀਂ ਉਹ ਪਹਿਲੀ ਵਾਰ ਦੇਖਿਆ ਪਹਿਲੀ ਵਾਰ ਦੇਖਿਆ ਸੀਗਾ ਅੱਛਾ ਪਹਿਲੀ ਵਾਰ ਆਇਆ ਸੀ ਪਹਿਲੀ ਵਾਰ ਆਇਆ ਸੀ ਅੱਛਾ ਪੁਲਿਸ ਕੰਪਲੇਂਟ ਦਿਖਾਉਣੀ ਹੋਈ ਜਾਂ ਹਾਂਜੀ ਹਾਂਜੀ ਪੁਲਿਸ ਪੁਲਣ ਕਰਤਿ ਕਰਕੇ ਜਾਂਦੀ 7:30 8:00 ਵਜੇ ਪੁਲਿਸ ਵਾਲੇ ਆਏ ਸੀ ਆਏ ਸੀ ਮੌਕਾ ਕਰਤਾ ਦੇਖ ਗਏ ਅੱਛਾ ਤੇ ਫੋਟੋ ਵੀ ਜਦੋਂ ਪਿੱਕ ਲਾਖ ਦਿੱਤੀ ਆਲੇ ਦੋਲੇ ਉਹਦੀ ਫੇਸ ਆਇਆ ਹੋਵੇ ਜਾਂ ਕੈਮਰੇ ਲੱਗੇ ਹੋਣ ਫੇਸ ਦੇ ਵਿੱਚ ਆਇਆ ਕਿ ਕੈਮਰੇ ਦੇ ਵਿੱਚ ਆਹ ਸੀਸੀਟੀਵੀ ਕਢਾਈ ਹੈ ਉਹ ਤੋਂ ਉਹਨੂੰ ਥਾਣੇ ਨੂੰ ਰਿਪੋਰਟ ਫੋਟੋ ਦੇਖ ਕੇ ਸੀਸੀਟੀਵੀ ਇੱਕ ਦੋ ਆਏ ਫੇਸ ਆਇਆ ਹੁੰਦਾ ਲੋਕਾਂ ਨੂੰ ਕੀ ਕਹਿਣਾ ਚਾਹੁੰਗੇ ਜਿਸ ਤਰ੍ਹਾਂ ਅੰਦਰ ਆਪਾਂ ਬਾਹਰ ਲੈਣੇ ਕੋਈ ਪ੍ਰਾਈਵੇਟ ਬੰਦਾ ਆਂਦਾ ਬਿਨਾਂ ਨਾ ਹੁਣ ਨਾ ਕੋਈ ਹੁਣ ਕੇ ਅੰਦਰ ਨਾ ਵਿਸ਼ਵਾਸ ਕਿਸੇ ਸੜਕ ਵਾਲੇ ਬੰਦੇ 'ਤੇ ਵਿਸ਼ਵਾਸ ਨਾ ਕਰੇ ਕਿਸੇ ਦਿਨ ਕੋਈ ਵਿਸ਼ਵਾਸ ਕਰਨ ਦਾ ਟਾਈਮ ਹੈ ਅੱਜਕੱਲ ਹਾਂਜੀ ਸਰ ਕਫੋ ਵਾਲ ਰੋਡ ਦਾ ਤੇ ਮਾਮਲਾ ਹੈ ਜਿੱਥੇ ਵੀ ਇੱਕ ਪਰਿਵਾਰ ਦੇ ਉਹ ਜਾਮਾ ਕੀ ਰਾਹ ਜਾਂਦਾ ਇੱਕ ਬ ਇਹ ਜਿਸ ਵੰਦੀ ਕੰਪਲੇਂਟ ਸਾਡੇ ਕੋਲ ਆਈ ਹੈ ਉਹਦੇ ਵੈਰੀਫਾਈ ਕਰ ਰਹੇ ਆ ਵੈਰੀਫਾਈ ਕਰਕੇ ਜੋ ਵੀ ਹੈ ਤੱਤ ਸਾਹਮਣੇ ਆਣਗੇ ਜਦੋਂ ਤੱਕ ਕਾਰਵਾਈ ਕੀਤੀ ਜਾਵੇ ਸਰ ਇਹ ਕਿੰਨੇ ਕ ਵਜh ਦੀ ਗੱਲ ਹੈਗੀ ਮਤਲਬ ਕੱਲ 4:30 ਵਜh ਦੀ ਦੰਦੇ ਸਨ ਸਰ ਜਿਹੜੇ ਮਤਲਬ ਇਲਜ਼ਾਮ ਲਾਗੇ ਨੇ ਸੀਸੀਟੀਵੀ ਸਾਹਮਣੇ ਆਈ ਹੈ ਕਿ ਜਾਣ ਬਤਾਲ ਕੀ ਕੀਤਾ ਰਿਹਾ ਇਸ ਸੰਬੰਧੀ ਵੀ ਕਾਰਵਾਈ ਨਾਲ ਗੱਲ ਕੀਤੀ ਪਰਿਵਾਰ ਨਾਲ ਗੱਲ ਕੀਤੀ ਹੈ ਬਟ ਇੱਕ ਜੋ ਨਾਰਮਲ ਹੈ ਉਹਦੇ ਮੁਤਾਬਕ ਤਾਂ ਇੱਕ ਸਾਈਕਲ ਵਾਲਾ ਸੀ ਜਿਹੜਾ ਕਿ ਚਾਬੀਆਂ ਲਾਣ ਵਾਲਾ ਤੇ ਬਾਕੀ ਅਜੇ ਕੋਈ ਉਹਨੂੰ ਡੰਗਾਈ ਨਾ ਦੇਖਿਆ ਜਾਊਗਾ ਸਾਹਮਣੇ ਅਜੇ ਮੌਕੇ ਤੇ ਕੋਈ ਅਜੇ ਨਾ ਕਾਰਵਾਈ ਚੱਲ ਰਹੀ ਹੈ ਚੱਲ ਰਹੀ